ਬਹੁਤ Traffic ਜਿਹੜਾ ਇੱਥੇ ਦੇਖਿਆ ਜਾਂਦਾ ਵਾ, ਅ, ਤੁਹਾਡੀ ਵੀ ਬਹੁਤ ਸਾਰੀ ਵੀਡੀਓ ਅਸੀਂ ਦੇਖੀਆਂ ਨੇ, ਤੁਸੀਂ ਅ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, Traffic ਵੀ ਸੁਚਾਰੂ ਢੰਗ ਨਾਲ ਚਲਾ ਰਹੇ ਹੋ। ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੇ Traffic ਨੂੰ? ਪਹਿਲਾਂ ਅ, ਤੁਹਾਨੂੰ ਵੀ ਬਹੁਤ ਸਾਰੇ ਸਟੇਟ ਅਵਾਰਡ ਮਿਲੇ ਨੇ, ਉਸ ਦੇ ਬਾਰੇ ਵੀ ਅਸੀਂ ਚਰਚਾ ਕਰਾਂਗੇ। ਪਹਿਲਾਂ ਤੁਸੀਂ Traffic ਨੂੰ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੇ?
ਮਾਨਚੈਸਟਰਾ ਵੀ ਅਸੀਂ ਇਹਨੂੰ ਕਹਿੰਦੇ ਆ, ਤੇ ਜਿੱਥੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਆ ਉਹ ਲੁਧਿਆਣਾ ਸ਼ਹਿਰ 'ਚ ਆਉਂਦੇ ਜਾਂਦੇ ਤੇ ਕੋਈ ਸ਼ਾਪਿੰਗ ਕਰਨ ਆਉਂਦਾ, ਕੋਈ ਆਪਦਾ ਕਿਸੇ ਨਾ ਕਿਸੇ ਢੰਗ ਨਾਲ, ਕਿਉਂਕਿ ਸਾਡਾ ਜਿਹੜਾ ਸ਼ਹਿਰ ਲੁਧਿਆਣਾ ਉਹ ਇੰਡਸਟਰੀ ਦੇ ਵੱਡੀ ਹੱਬ ਹੈ। ਤੇ ਜਦ ਐਡਾ ਵਿਕਸਿਤ ਸ਼ਹਿਰ ਹੋਵੇ ਤਾਂ ਜਿਹੜਾ Traffic ਹੋਣਾ ਇੱਕ ਸੁਭਾਵਿਕ ਜਿਹੀ ਗੱਲ ਹੈ, ਪਰ Traffic ਨੂੰ ਤਰੀਕੇ ਨਾਲ ਢੰਗ ਨਾਲ ਚਲਾਉਣਾ ਇਹ ਵੀ ਇੱਕ ਖੂਬੀ ਹੈ। ਯਤਨ 'ਚ ਰਹਿੰਦੇ ਆ ਕਿ ਸਾਡੇ ਮਤਲਬ ਕਰਨ ਵਾਲਾ ਕੋਈ ਅਜਿਹਾ ਕੰਮ ਨਾ ਰਹਿ ਜਾਵੇ ਜਿਹਦੇ ਕਰਕੇ ਸਾਡੇ ਲੋਕਾਂ ਨੂੰ ਕੋਈ ਪਰੇਸ਼ਾਨੀ ਹੋਵੇ।
ਜਾਗਰੂਕ ਕਰਨ ਲਈ ਵੀ ਤੁਸੀਂ ਇੱਕ ਅਵੇਅਰਨੈਸ ਡਰਾਈਵ ਚਲਾ ਰਹੇ ਹੋ, ਤੁਸੀਂ ਖੁਦ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਅ, ਤੁਹਾਡੇ ਜਿਹੜੇ ਛੋਟੇ ਮੁਲਾਜ਼ਮ ਨੇ ਜਿਹੜੇ ਅ, ਡਿਊਟੀਆਂ ਦੇ ਰਹੇ ਨੇ, ਉਹਨਾਂ ਨੂੰ ਨਾਲ ਮਿਲ ਕੇ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਹੋ। ਕਿਸ ਤਰ੍ਹਾਂ ਇਹ ਅਵੇਅਰਨੈਸ ਡਰਾਈਵ ਚਲਾਈ ਜਾ ਰਹੀ ਆ? ਕੱਲ ਵੀ ਇੱਕ ਤੁਸੀਂ ਵੀਡੀਓ ਸ਼ੇਅਰ ਕੀਤੀ ਸੀ ਜਿੱਥੇ ਹੋਰਡਿੰਗਸ ਵਗੈਰਾ ਤੁਸੀਂ ਲਗਾ ਰਹੇ ਹੋ ਕਿ ਲੋਕ ਜਿਹੜੇ Traffic ਨੂੰ ਸਮਝ ਸਕਣ।
ਜਿਹੜੇ ਇੰਡਸਟਰੀਲਿਸਟ ਜਿਹੜੇ ਆਪਣੇ ਇੱਧਰ ਏਰੀਏ ਚੋਂ B R S Nagar, Dugri, Model Town, Sarabha Nagar ਵਰਗੇ ਇਲਾਕਿਆਂ ਚੋਂ ਇੰਡਸਟਰੀਅਲ ਏਰੀਏ ਨੂੰ ਜਾਂਦੇ ਆ, ਫੋਕਲ ਪੁਆਇੰਟ ਨੂੰ ਜਾਂਦੇ ਆ, ਉਹ ਆਪਣੇ ਕੰਮਕਾਰ ਕਰਨ ਤੋਂ ਉਪਰੰਤ ਜਦੋਂ ਸ਼ਾਮ ਨੂੰ ਵਾਪਸ ਮੁੜਦੇ ਆ ਤੇ ਉਹ ਨਾ ਮਤਲਬ ਆਪਣੇ ਘਰਾਂ 'ਚ ਵੀ ਵਿਚਾਰੇ ਇੱਕ ਘੰਟਾ ਲੇਟ ਦਾ ਹੀ ਟਾਈਮ ਦਿੰਦੇ ਆ ਵੀ ਯਾਰ ਮੈਂ ਚੱਲ ਤਾਂ ਪਿਆ ਪਰ ਮੈਨੂੰ ਲੱਗਦਾ ਮੈਂ ਘੰਟਾ ਮੈਨੂੰ ਲੱਗ ਜਾਣਾ। ਪਰ ਮੈਂ ਬੜੇ ਫਖਰ ਨਾਲ ਕਹਿਣਾ ਹੁਣ ਉਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਹੈ ਤੇ ਹੁਣ ਜਿੰਨਾ ਕੁ ਸਮਾਂ ਸੁਭਾਵਿਕ ਜਿੰਨਾ ਕੁ ਚਾਹੀਦਾ ਸਮਾਂ, ਓਨੇ ਸਮੇਂ 'ਚ ਉਹ ਆਪਣੇ ਘਰ ਪਹੁੰਚਣਗੇ।
ਵੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਦੋਂ ਮੀਂਹ ਬਹੁਤ ਪੈ ਰਿਹਾ ਸੀ, ਤੁਸੀਂ ਅ, ਵਰਦੀ ਪਾਈ ਉਸ ਮੀਂਹ ਦੇ ਪਾਣੀ ਦੇ ਵਿੱਚ ਖੜ ਕੇ Traffic ਸੁਚਾਰੂ ਢੰਗ ਨਾਲ ਚਲਾ ਰਹੇ ਸੀ। ਮੁਲਾਜ਼ਮਾਂ ਨੂੰ ਕਿਸ ਤਰ੍ਹਾਂ ਤੁਸੀਂ ਅਵੇਅਰ ਕਰਦੇ ਹੋ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ?
ਏਡੀਸੀਪੀ ਸਾਹਿਬ ਨੇ, ਸਾਰੇ ਅਫਸਰ ਜਿਹੜੇ ਆ ਬੜੀ ਮੁਲਾਜ਼ਮਾਂ ਨੂੰ ਹੱਲਾਸ਼ੇਰੀ ਦਿੰਦੇ ਆ, ਕਿਉਂਕਿ ਹੱਲਾਸ਼ੇਰੀ ਜਿਹੜੀ ਹੈਗੀ ਹੈ ਇਹ ਹੱਲਾਸ਼ੇਰੀ ਹੈ ਜਿਹੜੀ ਬੰਦੇ ਨੂੰ ਮਤਲਬ ਇੱਕ ਸਪਿਰਿਟ ਪੈਦਾ ਕਰ ਦਿੰਦੀ ਹੈ।
ਲੁਧਿਆਣਾ ਇੱਕ ਬਹੁਤ ਹੀ ਵੱਡੀ ਆਬਾਦੀ ਵਾਲਾ ਏਰੀਆ ਹੈਗਾ ਵਾ, ਇੱਥੇ Traffic ਵੀ ਬਹੁਤ ਵੱਡੀ ਮਾਤਰਾ 'ਚ ਦੇਖਿਆ ਜਾਂਦਾ ਵਾ, ਤਾਂ ਇਸ ਨੂੰ ਸਹੀ ਢੰਗ ਦੇ ਨਾਲ ਚਲਾਉਣ ਦੇ ਲਈ ਲੁਧਿਆਣਾ ਪੁਲਿਸ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤਾਂ ਮੇਰੇ ਨਾਲ A C P traffic to ਜਿਹੜੇ ਨੇ ਗੁਰਦੇਵ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ। ਗੁਰਦੇਵ ਜੀ, ਲੁਧਿਆਣਾ ਸ਼ਹਿਰ ਬਹੁਤ ਵੱਡਾ ਹੈਗਾ, ਬਹੁਤ Traffic ਜਿਹੜਾ ਇੱਥੇ ਦੇਖਿਆ ਜਾਂਦਾ ਵਾ। ਅ, ਤੁਹਾਡੀ ਵੀ ਬਹੁਤ ਸਾਰੀ ਵੀਡੀਓ ਅਸੀਂ ਦੇਖੀਆਂ ਨੇ, ਤੁਸੀਂ ਅ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, Traffic ਵੀ ਸੁਚਾਰੂ ਢੰਗ ਨਾਲ ਚਲਾ ਰਹੇ ਹੋ। ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੇ Traffic ਨੂੰ? ਪਹਿਲਾਂ ਅ, ਤੁਹਾਨੂੰ ਵੀ ਬਹੁਤ ਸਾਰੇ ਸਟੇਟ ਅਵਾਰਡ ਮਿਲੇ ਨੇ, ਉਸ ਦੇ ਬਾਰੇ ਵੀ ਅਸੀਂ ਚਰਚਾ ਕਰਾਂਗੇ। ਪਹਿਲਾਂ ਤੁਸੀਂ Traffic ਨੂੰ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੇ?
ਅ, ਬਹੁਤ ਧੰਨਵਾਦ ਜੀ। ਅ, jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਡਾ ਜਿਹੜਾ ਲੁਧਿਆਣਾ ਸ਼ਹਿਰ ਹੈ, ਇਹ ਇੱਕ ਇੰਡਸਟਰੀਅਲ ਸਿਟੀ ਹੈ, ਮਾਨਚੈਸਟਰ ਵੀ ਅਸੀਂ ਇਹਨੂੰ ਕਹਿੰਦੇ ਆ, ਤੇ ਜਿੱਥੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਹੈ ਉਹ ਲੁਧਿਆਣਾ ਸ਼ਹਿਰ 'ਚ ਆਉਂਦੇ ਜਾਂਦੇ ਤੇ ਕੋਈ ਸ਼ਾਪਿੰਗ ਕਰਨ ਆਉਂਦਾ, ਕੋਈ ਆਪਦਾ ਕਿਸੇ ਨਾ ਕਿਸੇ ਢੰਗ ਨਾਲ, ਕਿਉਂਕਿ ਸਾਡਾ ਜਿਹੜਾ ਸ਼ਹਿਰ ਲੁਧਿਆਣਾ ਉਹ ਇੰਡਸਟਰੀ ਦੇ ਵੱਡੀ ਹੱਬ ਹੈ, ਜਿੱਥੇ ਸੂਇੰਗ ਮਸ਼ੀਨਾਂ, cycle, cycle parts, truck parts, ਭਾਵ ਮੈਂ ਬੜੇ ਮਾਣ ਨਾਲ ਇਹ ਗੱਲ ਕਹੂੰ ਕਿ ਸੂਈ ਤੋਂ ਲੈ ਕੇ ਜਹਾਜ਼ ਤੱਕ ਦੀਆਂ ਜਿਹੜੀਆਂ ਚੀਜ਼ਾਂ ਨੇ ਸਾਡੇ ਲੁਧਿਆਣਾ ਸ਼ਹਿਰ 'ਚ ਬਣਦੀਆਂ ਨੇ। ਤੇ ਜਦ ਐਡਾ ਵਿਕਸਿਤ ਸ਼ਹਿਰ ਹੋਵੇ ਤਾਂ ਜਿਹੜਾ Traffic ਹੋਣਾ ਇੱਕ ਸੁਭਾਵਿਕ ਜਿਹੀ ਗੱਲ ਹੈ, ਪਰ Traffic ਨੂੰ ਤਰੀਕੇ ਨਾਲ ਢੰਗ ਨਾਲ ਚਲਾਉਣਾ ਇਹ ਵੀ ਇੱਕ ਖੂਬੀ ਹੈ ਜਿਹੜੀ ਕਿ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਆਈ ਪੀ ਐਸ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਅ, ਸਾਡੇ ਮਾਨਯੋਗ ਏਡੀਸੀਪੀ ਮੈਡਮ ਗੁਰਪ੍ਰੀਤ ਕੌਰ ਪੁਰੇਵਾਲ ਜੀ ਦੀਆਂ ਹਦਾਇਤਾਂ ਨਾਲ ਅਸੀਂ ਰਲ ਮਿਲ ਕੇ ਜਿਹੜਾ Traffic police ਦੇ ਸਾਰੇ ਅ, ਕਰਮਚਾਰੀ ਇਕੱਠੇ ਹੋ ਕੇ ਇਸ ਅ, ਯਤਨ 'ਚ ਰਹਿੰਦੇ ਆ ਕਿ ਸਾਡੇ ਮਤਲਬ ਕਰਨ ਵਾਲਾ ਕੋਈ ਅਜਿਹਾ ਕੰਮ ਨਾ ਰਹਿ ਜਾਵੇ ਜਿਹਦੇ ਕਰਕੇ ਸਾਡੇ ਲੋਕਾਂ ਨੂੰ ਕੋਈ ਪਰੇਸ਼ਾਨੀ ਹੋਵੇ।
ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਤੁਸੀਂ ਇੱਕ ਅਵੇਅਰਨੈਸ ਡਰਾਈਵ ਚਲਾ ਰਹੇ ਹੋ, ਤੁਸੀਂ ਖੁਦ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਅਹ ਤੁਹਾਡੇ ਜਿਹੜੇ ਛੋਟੇ ਮੁਲਾਜ਼ਮ ਨੇ ਜਿਹੜੇ ਅ, ਡਿਊਟੀਆਂ ਦੇ ਰਹੇ ਨੇ ਉਹਨਾਂ ਨੂੰ ਨਾਲ ਮਿਲ ਕੇ ਤੁਸੀਂ ਲੋਕਾਂ ਨੂੰ ਅਵੇਅਰ ਕਰਦੇ ਹੋ। ਕਿਸ ਤਰ੍ਹਾਂ ਇਹ ਅਵੇਅਰਨੈਸ ਡਰਾਈਵ ਚਲਾਈ ਜਾ ਰਹੀ ਆ? ਕੱਲ ਵੀ ਇੱਕ ਤੁਸੀਂ ਵੀਡੀਓ ਸ਼ੇਅਰ ਕੀਤੀ ਸੀ ਜਿੱਥੇ ਹੋਰਡਿੰਗਸ ਵਗੈਰਾ ਤੁਸੀਂ ਲਗਾ ਰਹੇ ਹੋ ਕਿ ਲੋਕ ਜਿਹੜੇ Traffic ਨੂੰ ਸਮਝ ਸਕਣ।
ਜੀ, ਇਹਦੇ 'ਚ ਇਹ ਹੈ ਜੀ ਕਿ ਜਿਹੜਾ ਸਾਡਾ Traffic ਦਾ ਅ, ਜਿਹੜਾ ਜ਼ਿਆਦਾ ਕੰਮ ਹੈ, ਇਹ ਦੋ ਤਰ੍ਹਾਂ ਨਾਲ ਸੰਬੰਧਿਤ ਹੈ। ਇੱਕ ਹੈਗਾ ਕਿ ਅਵੇਅਰਨੈਸ ਡਰਾਈਵ ਨੂੰ ਕਰਨਾ। Traffic ਜਿੰਨੀ ਜ਼ਿਆਦਾ ਅਵੇਅਰਨੈਸ ਤੁਸੀਂ Traffic ਦੀ ਫੈਲਾਓਗੇ, ਉਨੀ ਜ਼ਿਆਦਾ ਜਿਹੜੀ ਤੁਹਾਡੀ ਕਾਮਯਾਬੀ ਮੰਨੀ ਜਾਂਦੀ ਹੈ। ਕਿਉਂਕਿ ਜਦ ਜਿਵੇਂ ਹੁਣ ਤੁਸੀਂ ਦੱਸਿਆ ਕਿ ਕੱਲ੍ਹ ਅਸੀਂ ਉੱਥੇ ਜਿਹੜੇ ਡਿਸਪਲੇ ਬੋਰਡ ਲਗਾ ਰਹੇ ਸੀਗੇ, ਉਹ ਬੋਰਡ ਅਸੀਂ ਸਮਰਾਲਾ ਚੌਂਕ ਤੋਂ ਲੈ ਕੇ ਆਤਮ ਪਾਰਕ ਤੱਕ ਦਾ ਜਿਹੜਾ ਸਾਡਾ ਐਲੀਵੇਟਡ ਰੋਡ ਹੈ ਉਹਦੇ ਤੇ ਲਗਾਏ। ਉਹਨਾਂ ਬੋਰਡਾਂ ਨਾਲ ਅਸੀਂ ਆਪਣੇ ਵਾਹਨ ਚਾਲਕਾਂ ਨੂੰ ਲੇਨ ਸਿਸਟਮ ਵਿੱਚ ਰਹਿਣ ਦੀ ਗੱਲ ਕੀਤੀ ਹੈ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿ ਸ਼ਾਮ ਨੂੰ ਜਿਹੜਾ ਬਹੁਤ ਵੱਡਾ ਜਿਹੜਾ ਜਾਮ ਉਸ ਐਲੀਵੇਟਡ ਰੋਡ ਤੇ ਲੱਗ ਜਾਂਦਾ। ਤੇ ਅਸੀਂ ਕਈ ਦਿਨ ਉੱਥੇ ਸਟੱਡੀ ਕੀਤੀ ਕਿ ਜਾਮ ਦੀ ਵਜ੍ਹਾ ਕੀ ਹੈ, ਤੇ ਵਜ੍ਹਾ 'ਚ ਇਹ ਚੀਜ਼ ਪਾਈ ਗਈ ਕਿ ਲੋਕ ਜਦੋਂ ਜਿਨ੍ਹਾਂ ਨੇ ਸਿੱਧੇ ਜਾਣਾ ਹੈ, ਉਹ ਸੱਜੀ ਲੇਨ, ਰਾਈਟ ਲੇਨ 'ਚ ਰਹਿਣ ਦੀ ਬਜਾਏ ਉਹ ਲੈਫਟ ਲੇਨ 'ਚ ਤੁਰੇ ਫਿਰਦੇ ਆ, ਤੇ ਜਿਨ੍ਹਾਂ ਨੇ ਦੁੱਗਰੀ ਰੋਡ ਨੂੰ ਮੁੜਨਾ ਉਹ ਖੱਬੀ ਲੇਨ ਦੀ ਬਜਾਏ ਸੱਜੀ ਲੇਨ 'ਚ ਤੁਰੇ ਫਿਰਦੇ ਆ। ਤੇ ਉਹ ਜਦੋਂ ਫਿਰ ਨੇੜੇ ਆ ਕੇ ਜਦ ਆਪਣੀ ਲੇਨ ਨੂੰ ਚੇਂਜ ਕਰਦੇ ਆ, ਉਹ ਸਾਰੀ ਜਿਹੜੀ ਟ੍ਰੈਫਿਕ ਦਾ ਜਿਹੜੀ ਵਿਵਸਥਾ ਉਹਨੂੰ ਚਰਮਾ ਦਿੰਦੇ ਆ, ਹਿਲਾ ਦਿੰਦੇ ਆ। ਤੇ ਜਦ ਇੱਧਰੋਂ ਹੁਣ ਤੁਸੀਂ ਦੇਖੋ ਵੀ ਐਡੀ ਭੀੜ ਹੁੰਦੀ ਹੈ ਤੇ ਬੰਦੇ ਨੇ ਸਾਰੀ ਲਾਈਨ ਨੂੰ ਹੀ ਤੋੜ ਕੇ ਨਿਕਲਣਾ, ਤਾਂ ਪਿੱਛੇ ਜਿਹੜਾ ਹੈਗਾ ਉਹਨੇ ਜਾਮ ਲਾ ਦੇਣਾ। ਹੌਲੀ ਹੌਲੀ ਵੱਧਦਾ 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 ਜਿਹੜਾ ਜਾਮ ਹੈ ਉਹ ਬਹੁਤ ਲੰਬਾ ਜਾਮ ਹੋ ਜਾਂਦਾ, ਤੇ ਉੱਥੇ ਟ੍ਰੈਫਿਕ ਇੰਨੀ ਜ਼ਿਆਦਾ ਹੁੰਦੀ ਹੈ ਸ਼ਾਮ ਨੂੰ, ਤੇ ਉਹ ਇੱਦਾਂ ਲੱਗਦਾ ਵੀ ਜਿਹੜਾ ਬੰਦੇ ਨੇ ਜਿਹਨੇ ਦੋ ਮਿੰਟ ਜਾਂ ਪੰਜ ਮਿੰਟ 'ਚ ਉਹ ਚੀਜ਼ ਜਗ੍ਹਾ ਨੂੰ ਕ੍ਰੋਸ ਕਰ ਜਾਣਾ ਹੁੰਦਾ, ਉਹ ਕਈ ਵਾਰੀ ਉੱਥੇ ਘੰਟਾ ਘੰਟਾ ਵਿਚਾਰੇ ਜਿਹੜੇ ਫਸੇ ਰਹਿੰਦੇ ਆ। ਉਹ ਟਾਈਮ ਜਿਹੜਾ ਹੈਗਾ ਉਹ ਸਾਰੇ ਸਾਡੇ ਲੁਧਿਆਣਾ ਸ਼ਹਿਰ ਦੇ ਜਿਹੜੇ ਇੰਡਸਟਰੀਲਿਸਟ ਜਿਹੜੇ ਆਪਣੇ ਇੱਧਰ ਏਰੀਏ ਚੋਂ B R S Nagar, Dugri, Model Town, Sarabha Nagar ਵਰਗੇ ਇਲਾਕਿਆਂ ਚੋਂ ਇੰਡਸਟਰੀਅਲ ਏਰੀਏ ਨੂੰ ਜਾਂਦੇ ਆ, ਫੋਕਲ ਪੁਆਇੰਟ ਨੂੰ ਜਾਂਦੇ ਆ, ਉਹ ਆਪਣੇ ਕੰਮਕਾਰ ਕਰਨ ਤੋਂ ਉਪਰੰਤ ਜਦੋਂ ਸ਼ਾਮ ਨੂੰ ਵਾਪਸ ਮੁੜਦੇ ਆ ਤੇ ਉਹ ਨਾ ਮਤਲਬ ਆਪਣੇ ਘਰਾਂ 'ਚ ਵੀ ਵਿਚਾਰੇ ਇੱਕ ਘੰਟਾ ਲੇਟ ਦਾ ਹੀ ਟਾਈਮ ਦਿੰਦੇ ਆ ਵੀ ਯਾਰ ਮੈਂ ਚੱਲ ਤਾਂ ਪਿਆ ਪਰ ਮੈਨੂੰ ਲੱਗਦਾ ਮੈਂ ਘੰਟਾ ਮੈਨੂੰ ਲੱਗ ਜਾਣਾ। ਪਰ ਮੈਂ ਬੜੇ ਫਖਰ ਨਾਲ ਕਹਿਣਾ, ਹੁਣ ਉਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਹੈ, ਤੇ ਹੁਣ ਜਿੰਨਾ ਕੁ ਸਮਾਂ ਸੁਭਾਵਿਕ ਜਿੰਨਾ ਕੁ ਚਾਹੀਦਾ ਸਮਾਂ, ਉਨੇ ਸਮੇਂ 'ਚ ਉਹ ਆਪਣੇ ਘਰ ਪਹੁੰਚਣਗੇ। ਜੀ
ਸਰ, ਮੁਲਾਜ਼ਮਾਂ ਨੂੰ ਅਵੇਅਰ ਕਿਸ ਤਰ੍ਹਾਂ ਕੀਤਾ ਜਾਂਦਾ? ਕਿਉਂਕਿ ਡੇ ਨਾਈਟ ਡਿਊਟੀ ਕਰਨੀ, ਧੁੱਪੇ ਖੜ ਕੇ, ਬਾਰਿਸ਼ ਦੀ ਪਰਵਾਹ ਨਹੀਂ ਕਰਨੀ। ਤੁਹਾਡੀ ਵੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਦੋਂ ਮੀਂਹ ਬਹੁਤ ਪੈ ਰਿਹਾ ਸੀ, ਤੁਸੀਂ ਵਰਦੀ ਪਾਈ, ਉਸ ਮੀਂਹ ਦੇ ਪਾਣੀ ਦੇ ਵਿੱਚ ਖੜ ਕੇ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾ ਰਹੇ ਸੀ। ਮੁਲਾਜ਼ਮਾਂ ਨੂੰ ਕਿਸ ਤਰ੍ਹਾਂ ਤੁਸੀਂ ਅਵੇਅਰ ਕਰਦੇ ਹੋ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ?
ਦੇਖੋ, ਹਰੇਕ ਜਿਹੜਾ ਇੱਕ ਮਾਨਵ ਮਨੁੱਖ ਹੈ ਜਿਹੜਾ, ਉਹਨੂੰ ਮਤਲਬ ਸ਼ਾਬਾਸ਼ੀ ਦੀ ਹਮੇਸ਼ਾ ਲੋੜ ਰਹਿੰਦੀ ਹੈ। ਤੁਹਾਡੀ ਮੋਟੀਵੇਸ਼ਨ ਹੈ ਜਿਹੜੀ ਬੰਦੇ ਨੂੰ ਹੋਰ ਵਧੀਆ ਕੰਮ ਕਰਨ ਲਈ ਪ੍ਰੇਰਿਤ ਕਰਦੀ ਹੈ। ਹੁਣ ਤੁਸੀਂ ਦੇਖੋ ਕਿ ਜਿਹੜਾ ਸਾਡਾ ਟ੍ਰੈਫਿਕ ਦਾ ਕਰਮਚਾਰੀ ਹੈ ਉਹ ਚੌਦਾਂ ਚੌਦਾਂ ਸੋਲਾਂ ਸੋਲਾਂ ਘੰਟੇ ਵੀ ਡਿਊਟੀ ਕਰਦੇ ਹੈ। ਪਿੱਛੇ ਮਕਸਦ ਇੱਕ ਹੀ ਹੈ ਵੀ ਜਿਹੜੇ ਸਾਡੇ ਸ਼ਹਿਰ ਦੇ ਲੋਕ ਹੈ ਉਹਨਾਂ ਨੂੰ ਅਸੀਂ ਹੋਰ ਜ਼ਿਆਦਾ ਫੈਸਿਲੀਟੇਟ ਕਰ ਸਕੀਏ, ਵੀ ਉਹਨਾਂ ਨੂੰ ਕੋਈ ਤੰਗੀ ਨਾ ਆਵੇ। ਤਾਂ ਉਹਦੇ 'ਚ ਫਿਰ ਜਿਹੜੇ ਸਾਡੇ ਕਰਮਚਾਰੀ ਆ ਉਹ ਕਿਤੇ ਨਾ ਕਿਤੇ ਨਾ ਸ਼ਾਬਾਸ਼ੀ ਦੀ ਉਹਨਾਂ ਨੂੰ ਲੋੜ ਹੁੰਦੀ ਹੈ। ਮੈਂ ਹਮੇਸ਼ਾ ਹੀ ਤੇ ਸਾਡੇ ਉੱਪਰਲੇ ਜਿਹੜੇ ਸੀਨੀਅਰ ਅਫਸਰ ਹੈ, ਸੀ ਪੀ ਸਰ ਨੇ ਸਾਡੇ, ਜਿਵੇਂ ਡੀ ਸੀ ਪੀ ਸਾਹਿਬ ਨੇ, ਏ ਡੀ ਸੀ ਪੀ ਸਾਹਿਬ ਨੇ, ਸਾਰੇ ਅਫਸਰ ਜਿਹੜੇ ਆ ਬੜੀ ਮੁਲਾਜ਼ਮਾਂ ਨੂੰ ਹੱਲਾਸ਼ੇਰੀ ਦਿੰਦੇ ਆ, ਕਿਉਂਕਿ ਹੱਲਾਸ਼ੇਰੀ ਜਿਹੜੀ ਹੈਗੀ ਹੈ ਇਹ ਹੱਲਾਸ਼ੇਰੀ ਹੈ ਜਿਹੜੀ ਬੰਦੇ ਨੂੰ ਮਤਲਬ ਇੱਕ ਸਪਿਰਿਟ ਪੈਦਾ ਕਰ ਦਿੰਦੀ ਹੈ। ਤੁਸੀਂ ਗੱਲ ਕੀਤੀ ਵੀ ਜਦੋਂ ਇਹ ਬੜੀ ਪੁਰਾਣੀ ਗੱਲ ਹੈ, ਮੈਂ ਉਦੋਂ ਉਦੋਂ ਵੀ ਮੈਂ ਪੰਜ ਛੇ ਸਾਲ ਪਹਿਲਾਂ ਮੈਂ ਉਦੋਂ ਟ੍ਰੈਫਿਕ ਵਿੱਚ ਸੀ। ਮੇਰੇ ਯਾਦ ਹੈ ਵੀ ਅਸੀਂ ਆਰਤੀ ਚੌਂਕ ਕੋਲ ਜਾਮ ਲੱਗਿਆ ਹੋਇਆ ਸੀ, ਮੀਂਹ ਉੱਥੇ ਬੜਾ ਸ਼ੁਰੂ ਹੋ ਗਿਆ ਤੇ ਜਾਮ ਵੱਧ ਗਿਆ।
ਮੈਂ ਮੈਨੂੰ ਨਹੀਂ ਚੰਗਾ ਲੱਗਿਆ ਵੀ ਜਾਮ 'ਚ ਲੋਕ ਪਰੇਸ਼ਾਨ ਹੋ ਰਹੇ ਆ। ਮੈਂ ਆਪਣੀ ਸਾਰੀ ਟੀਮ ਨੂੰ ਲੈ ਕੇ ਉਹ ਮੀਂਹ ਵਿੱਚ ਟ੍ਰੈਫਿਕ ਜਿਹੜੀ ਆ ਅਸੀਂ ਉਹਨੂੰ ਲੰਘਾਉਣ ਲੱਗ ਗਏ। ਕਿਸੇ ਰਾਹਗੀਰ ਨੇ ਸਾਡੀ ਉਹ ਫੋਟੋ ਖਿੱਚ ਕੇ ਜਿਹੜੀ ਉਹ ਵਾਇਰਲ ਕਰਤੀ ਸੀ। ਪਰ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਤਰ੍ਹਾਂ ਦੀ ਉਹ ਇੱਕ ਰਵਾਇਤ ਹੀ ਪੈ ਗਈ ਕਿ ਜੇ ਮੀਂਹ ਆ ਜਾਵੇ, ਹਨੇਰੀ ਆ ਜਾਵੇ, ਕੁਛ ਹੋਵੇ, ਠੰਡ ਹੋਵੇ, ਗਰਮੀ ਹੋਵੇ, ਸਾਡੇ ਜਿਹੜੇ ਟ੍ਰੈਫਿਕ ਦੇ ਕਰਮਚਾਰੀ ਹੈ ਉਹ ਤੁਹਾਨੂੰ ਜਿਹੜੇ ਆਪਣੀ ਡਿਊਟੀ ਦਿੰਦੇ ਨਜ਼ਰ ਆਉਣਗੇ, ਚਾਹੇ ਉਹ ਮੀਂਹ 'ਚ ਖੜ੍ਹੇ ਹੈ। ਬਹੁਤ ਇੰਨੀਆਂ ਫੋਟੋਜ਼, ਵੀਡੀਓਜ਼ ਵਾਇਰਲ ਹੁੰਦੀਆਂ ਨੇ ਕਿ ਬੜੀ ਜ਼ੋਰਦਾਰ ਮੀਂਹ ਪੈ ਰਿਹਾ, ਥੱਲੇ ਵੀ ਜਿਹੜਾ ਗੋਡਿਆਂ ਗੋਡਿਆਂ ਤੱਕ ਪਾਣੀ ਹੈ, ਤੇ ਸਾਡਾ ਜਿਹੜਾ ਪੁਲਿਸ ਅਫਸਰ ਹੈ, ਉਹ ਚਾਹੇ ਟ੍ਰੈਫਿਕ ਦਾ ਚਾਹੇ ਉਹ ਪੁਲਿਸ ਸਟੇਸ਼ਨ ਦਾ, ਉਹ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਵਰਦੇ ਮੀਂਹ ਵਿੱਚ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਤੇ ਲੋਕਾਂ ਨੂੰ ਉਹ ਪਾਸ ਕਰਾ ਰਿਹਾ।
ਇਹ ਲੋਕਾਂ ਦਾ ਪਿਆਰ ਜਿਹੜਾ ਵਾ ਇੱਕ ਹੌਸਲਾ ਵਧਾਉਂਦਾ ਵਾ ਕਿ ਪ- ਪੁਲਿਸ ਦੀ ਇੱਕ ਵਰਦੀ ਵਾਲਾ ਮੁਲਾਜ਼ਮ ਇੱਕ ਡਿਊਟੀ ਦੇ ਰਿਹਾ ਤਾਂ ਹੌਸਲਾ ਵੱਧ ਜਾਂਦਾ ਹੈ।
ਜੀ, ਜਦੋਂ ਫਿਰ ਲੋਕ ਲੰਘਦੇ ਆ ਕੋਲੋਂ ਤੇ ਉਹਨਾਂ ਦਾ ਲੋਕਾਂ ਦਾ ਇਦਾਂ ਅੰਗੂਠਾ ਖੜਾ ਕਰਨਾ ਨਾ ਜਿਹੜਾ, ਉਹ ਬੰਦੇ ਦੇ ਹੌਸਲੇ ਨੂੰ ਖੜਾ ਕਰ ਦਿੰਦਾ। ਉਹ ਕਹਿੰਦਾ ਯਾਰ ਮੇਰੀ ਜਿਹੜੀ ਮੈਂ ਕਰ ਰਿਹਾ ਮਿਹਨਤ ਉਹਦਾ ਮੁੱਲ ਪੈ ਰਿਹਾ, ਮੇਰੇ ਸ਼ਹਿਰ ਦੇ ਲੋਕ ਮੇਰੇ ਕੰਮ ਤੋਂ ਖੁਸ਼ ਹੋ ਰਹੇ ਆ। ਸਾਡੇ ਟ੍ਰੈਫਿਕ ਮੁਲਾਜ਼ਮ, ਤੁਸੀਂ ਇਹਨਾਂ ਦੀ ਡੈਡੀਕੇਸ਼ਨ ਦੇਖੋਗੇ ਤਾਂ ਇੰਨੀ ਕੁ ਮਿਹਨਤ ਕਰਦੇ ਆ। ਕਈ ਵਾਰੀ ਨਾ ਜਦ ਕੋਈ ਤੇ ਛੋਟੀ ਮੋਟੀ ਕੋਈ ਹਲਕੀ ਫੁਲਕੀ ਤਕਰਾਰ ਹੋ ਜਾਂਦੀ ਹੈ ਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਯਾਰ ਇਹ ਵੀ ਹੋਣੀ ਨਹੀਂ ਚਾਹੀਦੀ, ਵੀ ਕੋਈ ਨਹੀਂ, ਕਈ ਵਾਰੀ ਸੁਭਾਵਿਕ ਤੌਰ ਤੇ ਬੰਦੇ ਦਾ ਸੁਭਾਅ ਹੈ, ਜ਼ਿਆਦਾ ਦੇਰ ਦਾ ਖੜਾ ਹੈ, ਤੰਗ ਆਇਆ ਹੋਇਆ, ਕਿਸੇ ਉਹਦੇ ਵੀ ਕਈ ਵਾਰੀ ਪਰਿਵਾਰਕ ਰੁਝੇਵੇਂ ਹੁੰਦੇ ਆ, ਕਈ ਵਾਰੀ ਮਾਨਸਿਕ ਤੌਰ ਤੇ। ਹੁਣ ਸਾਡੀ ਡਿਊਟੀ 'ਚ ਕਈ ਵਾਰ ਸਾਨੂੰ ਉਹੋ ਜਿਹੇ ਲੋਕ ਮਿਲਦੇ ਆ ਜਿਹੜੇ ਵਿਚਾਰੇ ਕਈ ਵਾਰੀ ਬਹੁਤ ਤੰਗ ਜਿਹੇ ਆਏ ਹੁੰਦੇ ਆ। ਅਸੀਂ ਉਹਨਾਂ ਨੂੰ ਖੜ ਕੇ, ਉਹਨਾਂ ਨੂੰ ਸ਼ਾਂਤ ਕਰਕੇ, ਪਾਣੀ ਪੂਣੀ ਪਿਲਾ ਕੇ, ਸੈੱਟ ਕਰਕੇ ਤੋਰ ਦਿੰਦੇ ਆ। ਕਿਉਂਕਿ ਕਈ ਵਾਰੀ ਇਨਸਾਨ ਹੈ, ਇਨਸਾਨੀਅਤ 'ਚ ਚੱਲਦੇ ਤੁਹਾਨੂੰ ਕਈ ਵਾਰੀ ਤਰ੍ਹਾਂ ਤਰ੍ਹਾਂ ਦੀ ਜਿਹੜੀ ਹੈਗੀ ਹੈ ਮੁਸ਼ਕਲ ਆ ਜਾਂਦੀ ਹੈ ਤੇ ਬੰਦਾ ਦੁਖੀ ਹੈ। ਤੁਸੀਂ ਕਿਤੇ ਦੁਖੀ ਨੂੰ ਰੋਕ ਕੇ ਉਹਦਾ ਵਿਚਾਰੇ ਦਾ ਦੁੱਖ ਹੀ ਪੁੱਛ ਲੈਂਦੇ ਹੋ, ਦੁੱਖ ਉਹਦਾ ਜਿਹੜਾ ਘੱਟ ਜਾਂਦਾ। ਕਹਿੰਦੇ ਹੁੰਦੇ ਆ ਕਿ ਖੁਸ਼ੀਆਂ ਵੰਡੇ ਤੋਂ ਵੱਧਦੀਆਂ ਨੇ ਤੇ ਦੁੱਖ ਵੰਡੇ ਤੋਂ ਘਟਦਾ। ਸੋ ਇਹ ਗੱਲ ਹੈ ਵੀ ਮੁਲਾਜ਼ਮ ਮਿਹਨਤ ਜਦ ਕਰਦਾ ਹੈ ਤੇ ਜਦ ਉਹਨੂੰ ਐਪਰੀਸ਼ੀਏਸ਼ਨ ਮਿਲਦੀ ਹੈ ਤਾਂ ਉਹਦੇ ਕੰਮ ਦਾ ਜਿਹੜਾ ਮਿਆਰ ਹੈ ਬਹੁਤ ਉੱਚਾ ਹੋ ਜਾਂਦਾ।
ਇੱਕ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਇੱਕ ਹੋਰ ਵਾਇਰਲ ਹੋਈ ਸੀ, ਤੁਸੀਂ ਗੱਡੀ ਤੇ ਪੈਰ ਰੱਖ ਰਹੇ ਸੀ, ਪਰ ਲੋਕਾਂ ਨੇ ਤੁਹਾਨੂੰ ਉਹਦੇ ਉੱਤੇ ਉਹਦੇ ਤੇ ਵੀ ਬੜਾ ਪਿਆਰ ਦਿੱਤਾ ਕਿ ਅਵੇਅਰ ਕਰ ਰਹੇ ਸੀ ਉਸ ਗੱਡੀ ਵਾਲੇ ਨੂੰ। ਉਹ ਕੀ ਸੀਗਾ, ਥੋੜਾ ਉਸ ਦੇ ਬਾਰੇ ਵੀ ਜਾਣਕਾਰੀ ਦਿਓ।
ਜੀ, ਉਹ ਕੀ ਸੀ ਕਿ ਜਿਹੜਾ ਸਾਡਾ ਆਮ ਤੌਰ ਤੇ ਮੇਰੀ ਜਿਹੜੀ ਇੱਕ ਆਦਤ ਬਣ ਚੁੱਕੀ ਹੈ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕਰਨਾ। ਆਮ ਨਾ ਇੱਕ ਧਾਰਨਾ ਲੋਕਾਂ 'ਚ ਬਣੀ ਹੈ ਕਿ ਪੁਲਿਸ ਵਾਲਿਆਂ ਦਾ ਟਾਰਗੇਟ ਫਿਕਸ ਹੁੰਦੇ ਆ, ਚਲਾਨ ਕਰਨੇ ਆ, ਇੰਨੇ ਚਲਾਨ ਕਰਨੇ ਆ ਜੀ, ਇਹ ਵੋ। ਤੇ ਬਿਲਕੁਲ ਇਹ ਗਲਤ ਧਾਰਨਾ ਹੈ। ਕੋਈ ਟਾਰਗੇਟ ਫਿਕਸ ਨਹੀਂ ਹੁੰਦੇ, ਕੋਈ ਸਾਨੂੰ ਆਏ ਨਹੀਂ ਕਿ ਸਾਨੂੰ ਚਲਾਨ ਨਹੀਂ ਕਰਨਾ ਜ਼ਰੂਰੀ ਹੈ। ਨਹੀਂ, ਜੇ ਲੋਕ ਠੀਕ ਚੱਲਣ, ਮੈਂ ਤਾਂ ਕਹਿੰਦਾ ਇੱਕ ਜ਼ੀਰੋ ਚਲਾਨ ਦੀ ਵੀ ਲੋੜ ਨਾ ਪਵੇ। ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉੱਥੇ ਲੋਕਾਂ ਨੂੰ ਸਟਾਪ ਲਾਈਨ ਤੇ ਜੈਬਰਾ ਕ੍ਰੋਸਿੰਗ ਸੰਬੰਧੀ ਅਵੇਅਰ ਕਰ ਰਿਹਾ ਸੀ, ਤਾਂ ਭਾਈ ਸਾਹਿਬ ਨੇ ਲਿਆ ਕੇ ਆਪਣੀ ਕਾਰ ਹੈ ਜਿਹੜੀ ਉਹ ਜੈਬਰਾ ਕ੍ਰੋਸਿੰਗ ਤੇ ਖੜਾਤੀ, ਤੇ ਮੈਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਹੁਣ ਇਹ ਜੈਬਰਾ ਕ੍ਰੋਸਿੰਗ ਦਾ ਮਕਸਦ ਕੀ ਹੈ? ਜੈਬਰਾ ਕ੍ਰੋਸਿੰਗ ਦਾ ਮਤਲਬ ਹੈ ਕਿ ਪਹਿਲਾਂ ਉਸ ਤੋਂ ਪਹਿਲਾਂ ਬਣੀ ਸਟਾਪ ਲਾਈਨ ਤੇ ਤੁਸੀਂ ਰੁਕੋ ਤੇ ਜਦ ਤੁਹਾਡੀ ਰੈੱਡ ਲਾਈਟ ਆਈ ਹੈ ਤਾਂ ਉਸ ਟਾਈਮ ਪੈਦਲ ਜਿਹੜੇ ਸੜਕ ਕ੍ਰਾਸ ਕਰਨ ਵਾਲੇ ਲੋਕ ਨੇ, ਉਹਨਾਂ ਦੀ ਗ੍ਰੀਨ ਲਾਈਟ ਆਈ ਹੈ। ਹੁਣ ਜੇ ਤੁਸੀਂ ਜੈਬਰਾ ਕ੍ਰੋਸਿੰਗ ਦੇ ਉੱਤੇ ਕਾਰ ਖੜਾਈ ਹੋਈ ਹੈ, ਤਾਂ ਮੈਂ ਉਹਨਾਂ ਨੂੰ ਦੱਸ ਰਿਹਾ ਸੀ ਵੀ ਹੁਣ ਮੈਂ ਯਾਰ ਇੱਥੇ ਤੁਹਾਡੇ ਹੁਣ ਇੱਥੇ ਪੈਰ ਰੱਖ ਕੇ ਮੈਂ ਇਹਦੇ ਉੱਤੋਂ ਦੀ ਲੰਘੂੰਗਾ, ਵੀ ਮੇਰੀ ਜਿਹੜੀ ਲੰਘਣ ਵਾਲੀ ਜਗ੍ਹਾ ਹੈ ਉਹ ਤਾਂ ਤੁਸੀਂ ਕਾਰ ਖੜਾ ਲਈ ਹੈ ਜੀ,
ਪੈਦਲ ਰਾਹਗੀਰ ਦਾ ਰਸਤਾ ਰਸਤਾ
ਕਿਵੇਂ ਲੰਘੂਗਾ? ਤਾਂ ਉਹ ਮੈਂ ਗੱਲ ਕਰ ਰਿਹਾ ਸੀ ਉਹਨਾਂ ਨਾਲ ਵੀ ਭਾਈ ਸਾਹਿਬ, ਤੁਸੀਂ ਦੱਸੋ ਹੁਣ ਮੈਂ ਤੁਹਾਡੀ ਕਾਰ ਦੇ ਉੱਤੋਂ ਦੀ ਹੋ ਕੇ ਲੰਘਾਂ? ਫਿਰ ਇੱਕ ਹੋਰ ਭਾਈ ਸਾਹਿਬ ਆਏ, ਉਹਨਾਂ ਨੇ ਵੀ ਉਦਾਂ ਹੀ। ਮੈਂ ਕਿਹਾ ਯਾਰ, ਹੁਣ ਮੈਂ ਤੁਹਾਡੇ ਬੋਨਟ ਦੇ ਉੱਤੋਂ ਦੀ ਲੰਘੂੰਗਾ, ਵੀ ਬਜ਼ੁਰਗ ਬੰਦਾ ਕਿਵੇਂ ਟੱਪ ਜੂਗਾ? ਚਲੋ ਜੇ ਮੈਂ ਕਿਹਾ ਵੀ ਕੋਈ ਜ਼ਿਆਦਾ ਹੀ ਖੁੰਦਕੀ ਬੰਦਾ ਆ ਜਾਵੇ, ਉਹ ਕਹੇ ਮੇਰਾ ਤਾਂ ਰਾਹ ਹੈ ਜੀ, ਮੇਰੇ ਰਾਹ 'ਚ ਕਿਉਂ ਗੱਡੀ ਖੜਾਈ, ਉਹ ਉਹਦੇ ਉੱਤੋਂ ਦੀ ਲੰਘ ਜਾਵੇ ਤੇ ਬਜ਼ੁਰਗ ਆਦਮੀ ਦਾ ਵਿਚਾਰਾ ਉਹ ਵੀ ਨਹੀਂ ਲੰਘ ਸਕਦਾ। ਉਹ ਮੇਰਾ ਮਤਲਬ ਇੱਕ ਤਰੀਕਾ ਸੀ ਦੱਸਣ ਦਾ ਉਹਨਾਂ ਨੂੰ, ਲੋਕਾਂ ਨੂੰ ਸਮਝਾਉਣ ਦਾ ਇੱਕ ਢੰਗ ਸੀ ਵੀ ਭਾਈ ਤੁਸੀਂ ਆਪਣੀਆਂ ਗੱਡੀਆਂ ਪਿੱਛੇ ਖੜਾਓ ਤਾਂ ਕਿ ਲੋਕ ਜਿਨ੍ਹਾਂ ਦਾ ਕਾਨੂੰਨਨ ਤੌਰ ਤੇ ਹੱਕ ਹੈ, ਉਹਨਾਂ ਨੂੰ ਜਿਹੜਾ ਰਾਹ ਮਿਲੇ ਜੀ।
ਸਰ, ਅਹ ਤੁਸੀਂ ਪੰਜਾਬ ਪੁਲਿਸ ਦੇ ਇੱਕ ਇਕਲੌਤੇ ਮੁਲਾਜ਼ਮ ਹੋ ਜਿਨ੍ਹਾਂ ਨੂੰ ਨੈਸ਼ਨਲ ਰੋਡ ਸੇਫਟੀ ਦਾ ਇੱਕ ਅਵਾਰਡ ਮਿਲਿਆ ਹੈਗਾ ਵਾ। ਉਹ ਤੁਸੀਂ ਦੱਸੋਗੇ ਕਿ ਕਾਹਦਾ ਅਵਾਰਡ ਸੀ, ਇਹ ਕਿ- ਕਾਹਦੇ ਵਰਕੇ ਮਿਲਿਆ ਸੀ ਅਵਾਰਡ?
ਮੈਂ ਜਦੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਉੱਨੀ ਚ, ਉੱਨੀ ਵੀਹ ਚ ਵੀ, ਉਦੋਂ ਮੈਂ ਜਿਹੜੀ ਟ੍ਰੈਫਿਕ ਦੀ ਸੇਵਾ ਕਰ ਰਿਹਾ ਸੀ, ਮੇਰੀ ਡਿਊਟੀ ਟ੍ਰੈਫਿਕ ਦੇ ਵਿੱਚ ਸੀ, ਤਾਂ ਸਾਡੇ ਉੱਚ ਅਫਸਰਾਂ ਵੱਲੋਂ ਜਿਹੜਾ ਮੇਰੇ ਟ੍ਰੈਫਿਕ ਪ੍ਰਤੀ ਕੀਤੇ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਨੈਸ਼ਨਲ ਰੋਡ ਸੇਫਟੀ ਅਵਾਰਡ ਲਈ ਜਿਹੜਾ ਰਿਕਮੈਂਡ ਕੀਤਾ ਗਿਆ। ਤੇ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਜੇ ਤੱਕ ਮੈਂ ਪੰਜਾਬ ਪੁਲਿਸ ਦਾ ਇਕੱਲਾ ਆਫੀਸਰ ਹਾਂ ਜਿਹਨੂੰ National Road Safety Award gold medal ਤੇ ਵਿਦ ਪੰਜ ਲੱਖ ਰੁਪੀਸ ਜਿਹੜਾ ਮੈਨੂੰ ਜਿਹੜੀ ਰਿਵਾਰਡ ਰਾਸ਼ੀ ਵੀ ਜਿਹੜੀ ਉਸ ਸਮੇਂ ਮਾਨਯੋਗ ਸ਼੍ਰੀ ਨਿਤਿਨ ਗਡਕਰੀ ਜੀ, ਜਿਹੜੇ ਸਾਡੇ transport minister Punjab, sorry India, ਤੇ ਸ਼੍ਰੀ ਰਾਜਨਾਥ ਸਿੰਘ ਜੀ ਤੇ ਜਿਹੜੇ ਸਾਡੇ ਨੈਸ਼ਨਲ ਕੇਂਦਰੀ ਮੰਤਰੀ ਨੇ, ਉਹਨਾਂ ਵੱਲੋਂ ਜਿਹੜਾ ਮੈਨੂੰ ਦਿੱਤਾ ਗਿਆ ਸੀ। ਤੇ ਇਹ ਜਿਹੜੇ ਅਵਾਰਡ ਜਿਹੜੇ ਹੁੰਦੇ ਆ ਨਾ ਜੀ, ਜਿੱਥੇ ਤੁਹਾਨੂੰ ਅਵਾਰਡ ਲੈ ਕੇ ਖੁਸ਼ੀ ਮਿਲਦੀ ਹੈ, ਉਹਦੇ ਨਾਲ ਨਾਲ ਜਿਹੜਾ ਤੁਹਾਡੇ ਅਵਾਰਡ ਤੁਹਾਡੀ ਜ਼ਿੰਮੇਵਾਰੀ ਨੂੰ ਹੋਰ ਵੱਡਾ ਕਰ ਦਿੰਦੇ ਆ, ਕਿਉਂਕਿ ਅਵਾਰਡ ਮਿਲਣ ਤੋਂ ਬਾਅਦ ਜਿਹੜੀ ਤੁਹਾਡੀ ਜਿਸ ਕੰਮ ਸੰਬੰਧੀ ਤੁਹਾਨੂੰ ਇਹ ਅਵਾਰਡ ਮਿਲਿਆ ਹੈ, ਲੋਕਾਂ ਨੂੰ ਵੀ ਤੁਹਾਡੇ ਤੋਂ ਵੱਧ ਉਮੀਦਾਂ ਹੁੰਦੀਆਂ ਨੇ ਤੇ ਪਲੱਸ ਤੁਹਾਡੀ ਜਿਹੜੀ ਇੰਟਰਨਲ ਵਿਜ਼ਨ ਹੈ, ਉਹ ਵੀ ਇਹ ਚਾਹੁੰਦੀ ਹੈ ਕਿ ਇਹ ਰਿਵਾਰਡ ਜੇ ਮੈਨੂੰ ਮਿਲਿਆ ਤਾਂ ਮੈਂ ਇਸ ਤੋਂ ਵੀ ਵੱਧ ਕੰਮ ਕਰਾਂ, ਕਿਉਂਕਿ ਇਸ ਰਿਵਾਰਡ ਨੇ ਜਾਂ ਅਵਾਰਡ ਨੇ ਮੇਰੀ ਜ਼ਿੰਮੇਵਾਰੀ ਨੂੰ ਹੋਰ ਵਧਾਇਆ। ਮੈਨੂੰ ਜਿੰਨੇ ਵੀ ਅਵਾਰਡ ਮੈਨੂੰ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਸੀਨੀਅਰ ਅਫਸਰਾਂ ਵੱਲੋਂ ਦਵਾਏ ਗਏ ਨੇ, ਤੇ ਉਹਨਾਂ ਅਵਾਰਡਾਂ 'ਚ ਭਾਵੇਂ ਰਾਸ਼ਟਰਪਤੀ ਮੈਡਲ ਹੈ, ਭਾਵੇਂ ਮੁੱਖ ਮੰਤਰੀ ਅਵਾਰਡ ਹੈ, ਭਾਵੇਂ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਸਾਡੀਆਂ ਡਿਸਕਸ ਹੈਗੀਆਂ, ਸੱਤ ਡਿਸਕ ਮੈਨੂੰ ਮਿਲੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਕੋਵਿਡ ਦੇ ਦੌਰਾਨ ਅਸੀਂ ਕਿ ਕੋਵਿਡ ਦੀ ਸੇਵਾ ਨੂੰ ਸਾਡੀ ਨੂੰ ਸਰਾਹਿਆ ਗਿਆ, ਉਦੋਂ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਜਿਹੜੇ ਦੋ ਸਰਟੀਫਿਕੇਟਸ ਤੇ ਮੈਨੂੰ ਨਾਲ ਐਗਜ਼ੈਂਪਲਰੀ ਸੇਵਾ ਟੂ ਸੁਸਾਇਟੀ ਅਵਾਰਡ ਜਿਹੜੀ ਡੀਜੀਪੀ ਸਾਹਿਬ ਦੀ ਡਿਸਕ ਹੈ, ਮੈਨੂੰ ਉਹ ਵੀ ਮਿਲੀ। ਤਿੰਨ ਵਾਰ ਮੈਨੂੰ ਆਪਣੇ ਸਾਡੇ ਜਿਹੜੇ ਜ਼ਿਲ੍ਹਾ ਲੈਵਲ ਦੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੇ ਫੰਕਸ਼ਨਾਂ 'ਚ ਵੀ ਮੈਨੂੰ ਸਨਮਾਨਿਤ ਕੀਤਾ ਗਿਆ। ਬੜੀ ਖੁਸ਼ੀ ਹੁੰਦੀ ਹੈ, ਪਰ ਨਾਲ ਦੀ ਨਾਲ ਜਿਹੜਾ ਹੈਗਾ ਮੈਂ ਸਮਝਦਾ ਵੀ ਇਹ ਜਿਹੜੇ ਇਨਾਮ ਹੈ, ਇਹ ਤੁਹਾਡੀ ਜ਼ਿੰਮੇਵਾਰੀ ਨੂੰ ਵਧਾਉਂਦੇ ਆ ਤੇ ਹੋਰ ਜ਼ਿੰਮੇਵਾਰ ਹੋ ਕੇ ਬੰਦਾ ਮਿਹਨਤ ਕਰਦਾ ਤਾਂ ਕਿ ਮੈਂ ਜਸਟੀਫਾਈ ਕਰ ਸਕਾਂ ਕਿ ਇਹ ਅਵਾਰਡ ਜੇ ਮੈਨੂੰ ਮਿਲਿਆ ਤਾਂ ਮੈਂ ਹੋਰ ਵੱਧ ਕੰਮ, ਚੰਗਾ ਕੰਮ ਕਰਾਂ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇੱਕ ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਕਿ ਲੁਧਿਆਣਾ ਪੁਲਿਸ ਹੁਣ ਟ੍ਰੈਫਿਕ ਨੂੰ ਲੈ ਕੇ ਹੋਰ ਕੀ ਕਰ ਰਹੀ ਹੈਗੀ ਆ, ਕੈਮਰਿਆਂ ਰਾਹੀਂ ਮਦਦ ਦਿੱਤੀ ਜਾ ਰਹੀ ਹੈ। ਜਿਵੇਂ ਦੱਸਿਆ ਸੀ ਕਿ ਲੋਕ ਡਰ ਜਾਂਦੇ ਕਿ ਪੁਲਿਸ ਦਾ ਇੱਕ ਟਾਰਗੇਟ ਹੈ ਕਿ ਇੰਨੇ ਚਲਾਨ ਕਰਨੇ ਹੈਗੇ ਆ, ਉਸ ਨੂੰ ਲੈ ਕੇ ਪੁਲਿਸ ਵੱਲੋਂ ਕੀ ਚਲਾਇਆ ਜਾ ਰਿਹਾ, ਹੋਰ ਕਿਸ ਤਰ੍ਹਾਂ ਟ੍ਰੈਫਿਕ ਨੂੰ ਸੰਭਾਲਿਆ ਜਾ ਰਿਹਾ ਲੁਧਿਆਣਾ?
ਜੀ, ਮੈਂ ਇਹ ਦੱਸਣਾ ਚਾਹੂੰਗਾ ਕਿ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਨੇ ਜਦੋਂ ਲੁਧਿਆਣਾ ਕਮਿਸ਼ਨਰ ਦਾ ਅਹੁਦਾ ਸੰਭਾਲਿਆ, ਅਹੁਦਾ ਸੰਭਾਲਣ ਤੋਂ ਕੁਝ ਦਿਨ ਬਾਅਦ ਹੀ ਮਾਨਯੋਗ ਸੀਪੀ ਸਾਹਿਬ ਵੱਲੋਂ ਇੱਕ ਬਹੁਤ ਅੱਛਾ ਕਦਮ ਚੁੱਕਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਟ੍ਰੈਫਿਕ ਤੇ ਪੀਸੀਆਰ ਨੂੰ ਇਕੱਠਾ ਕਰਤਾ। ਤੁਸੀਂ ਦੇਖਿਆ ਹੋਵੇਗਾ ਕਿ ਪਹਿਲਾਂ ਟ੍ਰੈਫਿਕ ਅਲੱਗ ਕੰਮ ਕਰਦੀ ਸੀ ਤੇ ਪੀਸੀਆਰ ਜਿਹੜੀ ਹੈ ਉਹ ਵੱਖਰਾ ਕੰਮ ਕਰਦੀ ਸੀ। ਸਾਹਿਬ ਨੇ ਇਹਨਾਂ ਦੋਨਾਂ ਨੂੰ ਇਕੱਠਾ ਕਰਤਾ ਸੀ। ਇਹਨਾਂ ਦੋਨਾਂ ਨੂੰ ਇਕੱਠਾ ਕਰਕੇ ਹੁਣ ਜਿਵੇਂ ਸਾਡੇ ਜਿਹੜੀ ਲੁਧਿਆਣਾ ਸ਼ਹਿਰ ਦੀ ਜਿਹੜੀ ਸਾਰੇ ਕਮਿਸ਼ਨਰੇਟ ਸਿਸਟਮ 'ਚ ਅਸੀਂ ਦੋ ਏਸੀਪੀ ਹੈ, A C P traffic one, A C P traffic two. A C P traffic two ਦਾ ਜਿਹੜਾ ਮੈਂ ਅੱਜ ਕੱਲ੍ਹ ਬਤੌਰ ਏਸੀਪੀ ਟ੍ਰੈਫਿਕ ਟੂ ਜਿਹੜਾ ਸਰਵਿਸ ਨਿਭਾ ਰਿਹਾ। ਉਹਦੇ ਵਿੱਚ ਦੋਨਾਂ ਨੂੰ ਇਕੱਠਾ ਕਰਨ ਦਾ ਇੱਕ ਮਕਸਦ ਸੀ ਕਿ ਜਿਵੇਂ ਆਮ ਆ ਜਾਂਦਾ ਵੀ ਸ਼ਾਰਟੇਜ ਹੈ, ਮੁਲਾਜ਼ਮ ਘੱਟ ਨੇ, ਕਿਤੇ ਜਾਮ ਲੱਗਿਆ, ਜਾਮ ਲੱਗਿਆ, ਸਾਨੂੰ ਵੱਧ ਮੁਲਾਜ਼ਮਾਂ ਦੀ ਲੋੜ ਹੈ, ਉੱਥੇ ਟ੍ਰੈਫਿਕ ਦੇ ਨਾਲ ਨਾਲ ਤੁਸੀਂ ਪੀਸੀਆਰ ਦੇ ਕਰਮਚਾਰੀਆਂ ਨੂੰ ਵੀ ਮੌਕੇ ਤੇ ਸੱਦ ਲੈਂਦੇ ਹੋ। ਸਾਡੇ ਹੁਣ ਲੁਧਿਆਣਾ ਸ਼ਹਿਰ ਨੂੰ ਸੀਪੀ ਸਰ ਵੱਲੋਂ ਅੱਠ ਜਿਹੜੇ ਜ਼ੋਨਾਂ 'ਚ ਵੰਡਿਆ ਗਿਆ। ਚਾਰ ਜ਼ੋਨ ਜਿਹੜੇ ਹੈਗੇ ਆ ਉਹ ਇੱਕ ਏਸੀਪੀ ਸਾਹਿਬ ਦੇਖਦੇ ਆ, ਚਾਰ ਜ਼ੋਨ ਹੈ ਦੂਜਾ ਏਸੀਪੀ। ਤੇ ਸਾਹਿਬ ਨੇ ਦੋਨਾਂ ਨੂੰ ਇਕੱਠਾ ਕਰਕੇ E R S, emergency response system, ਇੱਕ ਸੌ ਬਾਰਾਂ ਤੇ ਕਾਲ ਜਾਂਦੀ ਹੈ ਤਾਂ ਉਹਦੇ ਤੇ ਵੀ ਜਿਹੜਾ ਰਿਐਕਟ ਹੈ ਉਹ ਸਾਡੇ ਜਿਹੜੇ ਜਿਹੜੇ ਪੁਰਾਣਾ ਪੀ ਸੀ ਆਰ ਹੁੰਦਾ ਸੀ, ਈ ਆਰ ਐਸ ਜਿਹੜੀ ਹੈ ਉਹ ਰਿਸਪੌਂਸ ਕਰਦੀ ਹੈ। ਸਾਡੇ ਹੀ ਮੁਲਾਜ਼ਮ ਜਿਹੜੇ ਆ ਹੁਣ ਪੀ ਸੀ ਆਰ ਦੇ ਤੌਰ ਤੇ ਉਹਨਾਂ ਨੂੰ ਤੁਸੀਂ ਦੇਖਿਆ ਹੋਊਗਾ ਕਿ ਉਹਨਾਂ ਨੂੰ ਫੋਰ ਵੀਲਰ ਬਹੁਤ ਸੋਹਣੀ ਗੱਡੀਆਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਇੱਕ ਇੱਕ ਗੱਡੀ 'ਚ ਚਾਰ ਚਾਰ ਕਰਮਚਾਰੀ ਨੇ, ਉਹ ਬਿਲਕੁਲ ਹਥਿਆਰਾਂ ਨਾਲ, ਵਾਇਰਲੈਸ ਸਿਸਟਮ, ਹਰੇਕ ਤਰ੍ਹਾਂ ਦੀ ਚੀਜ਼ ਨਾਲ ਉਹ ਲੈਸ ਨੇ। ਡੇ ਤੇ ਨਾਈਟ ਦੋ ਸ਼ਿਫਟਾਂ ਜਿਹੜੀਆਂ ਸਾਡੀਆਂ ਹੁਣ ਚੱਲ ਰਹੀਆਂ ਨੇ ਤੇ ਸਾਰਾ ਜਿਹੜਾ ਲੁਧਿਆਣਾ ਸ਼ਹਿਰ ਹੈ ਉਹ ਜਿਹੜਾ ਸਾਡੀ ਜਿਹੜੀ ਈ ਆਰ ਐਸ ਜਿਹੜੀ ਹੈਗੀ ਉਹਦੇ ਵੱਲੋਂ ਦੇਖਿਆ ਜਾ ਰਿਹਾ, ਚਲਾਇਆ ਜਾ ਰਿਹਾ। ਤੇ ਜਿਹੜੀ ਤੁਸੀਂ ਗੱਲ ਕੀਤੀ ਵੀ ਇਹ ਸਾਰੇ ਸਿਸਟਮ ਵਿਵਸਥਾ ਨੂੰ ਚਲਾਉਣ ਵਾਸਤੇ ਅੱਠ ਜਿਹੜੇ ਇੰਚਾਰਜ ਨੇ, ਅੱਠ ਜ਼ੋਨ ਤੇ ਅੱਠ ਇੰਚਾਰਜ ਜਿਹੜੇ ਮਤਲਬ ਸਾਰੇ, ਜਿਵੇਂ ਸਾਡੇ ਹੁਣ ਟ੍ਰੈਫਿਕ ਦੇ ਜਿਹੜੇ ਚੌਂਕਾਂ ਵਿੱਚ ਸਾਰਾ ਟ੍ਰੈਫਿਕ ਸਿਸਟਮ ਨੂੰ ਦੇਖਿਆ ਜਾ ਰਿਹਾ ਹੈ। ਤੇ ਇੱਕ ਨਵੀਂ ਗੱਲ ਮੈਂ ਜਿਹੜੀ ਤੁਹਾਨੂੰ ਇੱਥੇ ਐਡ ਕਰਨੀ ਚਾਹੁੰਦਾ ਕਿ ਦੋ ਹਜ਼ਾਰ ਵੀਹ ਇੱਕੀ ਵਿੱਚ ਆਪਾਂ ਇੱਥੇ ਲੁਧਿਆਣਾ 'ਚ ਈ ਚਲਾਨਿੰਗ ਸ਼ੁਰੂ ਕੀਤੀ ਗਈ ਸੀ। ਹੁਣ ਮਾਨਯੋਗ ਕਮਿਸ਼ਨਰ ਸਾਹਿਬ ਨੇ ਉਹ ਜਿਹੜੇ ਪੁਆਇੰਟ ਸੀਗੇ ਉਹਨਾਂ ਨੂੰ ਵਧਾ ਕੇ ਬਾਰਾਂ ਕਰਤਾ। ਹੁਣ ਉੱਥੇ ਜਿਹੜਾ ਚਲਾਨ ਆ ਉਹ ਕਿਸੇ ਅਧਿਕਾਰੀ ਦੁਆਰਾ ਨਹੀਂ ਹੋ ਰਹੇ, ਉੱਥੇ ਚਲਾਨ ਕੈਮਰੇ ਦੀ ਅੱਖ ਨਾਲ ਹੋ ਰਹੇ ਨੇ। ਉੱਥੇ ਜਿਹੜਾ ਕੈਮਰੇ ਦੇ ਨਾਲ ਜਿਹੜਾ ਸਾਰਾ ਸਿਸਟਮ ਨੂੰ ਚੈੱਕ ਕੀਤਾ ਜਾਂਦਾ। ਤੁਸੀਂ ਕੋਈ ਵਾਇਲੇਸ਼ਨ ਕਰਦੇ ਹੋ, ਜਿਵੇਂ ਤੁਸੀਂ ਸਟਾਪ ਲਾਈਨ ਦੀ ਉਲੰਘਣਾ ਕੀਤੀ, ਤੁਸੀਂ ਸਟਾਪ ਲਾਈਨ ਦੀ ਉਲੰਘਣਾ ਕਰਕੇ ਤੁਸੀਂ ਜਿਹੜਾ ਅੱਗੇ ਆ ਕੇ ਜਿਹੜਾ ਜਿੱਥੇ ਪੈਦਲ ਚੱਲਣ ਵਾਲੇ ਲੋਕਾਂ ਦੀ ਜਗ੍ਹਾ ਹੈ, ਜਿਵੇਂ ਹੁਣੇ ਆਪਾਂ ਗੱਲ ਕਰ ਰਹੇ ਸੀ ਕਿ ਆ ਕੇ ਬੰਦੇ ਜਿਹੜੇ ਆ ਕਾਰਾਂ ਜਿਹੜੀਆਂ ਹੈਗੀਆਂ ਨੇ ਉੱਥੇ ਜਿੱਥੇ ਪੈਦਲ ਲੋਕਾਂ ਨੇ ਲੰਘਣਾ ਹੈ, ਜੈਬਰਾ ਕ੍ਰੋਸਿੰਗ ਜਿਹੜੀ ਬਣਾਈ ਹੋਈ ਹੈ ਉਹਦੇ ਉੱਤੇ ਗੱਡੀਆਂ ਲਾ ਦਿੰਦੇ ਆ। ਉਹ ਚੀਜ਼ ਦੀ ਜਿਹੜੀ ਵਾਇਲੇਸ਼ਨ ਆ ਉਹਦੇ ਚਲਾਨ ਹੈ ਜਿਹੜੇ ਹੁਣ ਆਟੋਮੈਟਿਡ ਆਟੋਮੇਟਿਡ ਸਿਸਟਮ ਨਾਲ ਤੁਹਾਡੇ ਚਲਾਨ ਤੁਹਾਡਾ ਘਰੇ ਪਹੁੰਚ ਜਾਣਾ, ਜਿਹਦੇ ਵਿੱਚ ਕਿਸੇ ਨੇ ਤੁਹਾਨੂੰ ਨਾ ਤੁਹਾਨੂੰ ਕਿਸੇ ਨੇ ਬੁਲਾਣਾ ਹੈ, ਨਾ ਕਿਸੇ ਨੇ ਤੁਹਾਨੂੰ ਕੁਝ ਕਹਿਣਾ ਹੈ। ਤੁਹਾਡੀ ਗਲਤੀ ਕੈਮਰੇ ਨੇ ਫੜਨੀ ਤੇ ਚਲਾਨ ਬਣਨਾ ਤੇ ਤੁਹਾਡੇ ਘਰੇ ਪਹੁੰਚ ਜਾਣਾ, ਉਹਦੇ ਵਿੱਚ ਤਾਂ ਜੀ ਹੁਣ ਕੈਮਰੇ ਨੂੰ ਤਾਂ ਸਾਰੇ ਬਰਾਬਰ ਨੇ।
ਚਾਹੇ ਕੋਈ ਵੀ ਹੋਵੇ, ਚਾਹੇ ਵੀਆਈਪੀ ਹੋਵੇ।
ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ, jagbani ਟੀਵੀ ਦੇ ਮਾਧਿਅਮ ਰਾਹੀਂ ਮੈਂ ਸਾਰੇ ਦਰਸ਼ਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਕਾਨੂੰਨਾਂ ਦੀ ਪਾਲਣਾ ਕਰੋ। ਕਾਨੂੰਨਾਂ ਦੀ ਪਾਲਣਾ ਕਰਨ ਨਾਲ ਜਿੱਥੇ ਤੁਸੀਂ ਆਪਣੀ ਜਾਨ ਨੂੰ ਸੇਫ ਰੱਖ ਸਕਦੇ ਹੋ, ਉਹਦੇ ਨਾਲ ਨਾਲ ਤੁਸੀਂ ਦੂਜੇ ਲੋਕਾਂ ਦੀ ਜਾਨ ਨੂੰ ਵੀ ਸੇਫਟੀ ਦਿੰਦੇ ਹੋ। ਆਓ ਰਲ ਮਿਲ ਕੇ ਆਪਾਂ ਕਾਨੂੰਨਾਂ ਦੀ ਜਿਹੜੇ Traffic ਦੇ ਜਿਹੜੇ ਰੂਲਸ ਨੇ, ਰੈਗੂਲੇਸ਼ਨ ਨੇ, ਇਹਨਾਂ ਦੀ ਪਾਲਣਾ ਕਰੀਏ ਤੇ ਆਪਣੇ ਆਪ ਨੂੰ ਤੇ ਹੋਰ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਉਣ 'ਚ ਆਪੋ ਆਪਣਾ ਯੋਗਦਾਨ ਪਾਈਏ।
ਬਿਲਕੁਲ, ਅਹ ਇਹ ਸਨ A C P two traffic two Gurdev Singh ji, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ। ਤਾਂ ਟ੍ਰੈਫਿਕ ਨੂੰ ਕਿਸ ਤਰ੍ਹਾਂ ਚਲਾਇਆ ਜਾਵੇ, ਉਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਆ, ਤਾਂ ਆਪਣੇ ਬਾਰੇ ਵੀ ਜਿਹੜੀ ਉਹਨਾਂ ਨੇ ਗੱਲਾਂ ਸਾਂਝੀ ਕੀਤੀਆਂ ਨੇ। ਕਈ ਅਵਾਰਡਾਂ ਦੇ ਨਾਲ A C P ਜਿਹੜੇ ਟ੍ਰੈਫਿਕ ਟੂ ਨੇ ਅਹ ਸਨਮਾਨ ਕੀਤੇ ਗਏ ਨੇ ਕਈ ਅਵਾਰਡਾਂ ਦੇ ਨਾਲ। ਤਾਂ ਇਹ ਜਾਣਕਾਰੀ ਜਿਹੜੀ ਤੁਹਾਡੇ ਤੱਕ ਅਸੀਂ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਵੀ ਅਵੇਅਰ ਹੋਵੋ ਤਾਂ ਕਿ ਅਸੀਂ ਪੁਲਿਸ ਦਾ ਇੱਕ ਸਾਥ ਦੇ ਸਕੀਏ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ।